ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁਰੂ ਫਤਿਹ। ਸਾਰੇ ਵੀਰਾਂ ਦਾ ਸਵਾਗਤ ਹੈ ਸਾਡੇ YouTube channel Singh Sabha ਦੇ ਉੱਪਰ। ਅੱਜ ਅਸੀਂ ਇੱਕ ਮੇਨ ਮਕਸਦ ਜਿਹੜਾ ਸਾਡਾ ਹੈਗਾ ਅੱਜ ਦੀ ਇਸ ਵੀਡੀਓ ਦਾ, ਉਹ ਹੈਗਾ ਆ ਸਾਡਾ ਜਿਹੜਾ ਸਿੱਖ ਇਤਿਹਾਸ ਆ, ਉਹਨੂੰ ਵੇਖਿਆ ਕਿਵੇਂ ਜਾ ਸਕਦਾ ਆ, ਅਸਲ ਦੇ ਵਿੱਚ ਇਤਿਹਾਸ ਹੁੰਦਾ ਕੀ ਆ, ਉਹ ਸਾਰੀਆਂ ਅੱਜ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ ਸਾਡੀ ਇਸ ਵੀਡੀਓ ਦੇ ਰਾਹੀਂ। ਆਸ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਸੁਣੋਗੇ, ਸ਼ੇਅਰ ਕਰੋਗੇ ਤੇ ਅੱਗੇ ਜ਼ਰੂਰ ਪਹੁੰਚਾਓਗੇ। ਅਸਲ ਦੇ ਵਿੱਚ ਜਦੋਂ ਇਤਿਹਾਸ ਨੂੰ ਵੇਖਣਾ ਤਾਂ ਇਤਿਹਾਸ ਦੋ ਸ਼ਬਦਾਂ ਦਾ ਤੋਂ ਨਿਕਲਿਆ ਆ, ਦੋ ਅੱਖਰਾਂ ਤੋਂ ਨਿਕਲਿਆ, ਇਤ ਪਲੱਸ ਹਾਸ। ਇਹਦਾ ਜਿਹੜਾ ਸ਼ਬਦ ਨਿਰੂਪਣ ਆ, ਜਿਹੜੀ ਇਹਦੀ ਸ਼ਬਦ ਕਿੱਥੋਂ ਨਿਕਲਦਾ ਆ, ਮਤਲਬ ਇਹਦਾ ਹੈਗਾ ਆ ਕਿ ਭੂਤਕਾਲ ਦੇ ਵਿੱਚ ਵਾਪਰੀਆਂ ਹੋਈਆਂ ਘਟਨਾਵਾਂ, ਜਿਹੜੀਆਂ ਅਸਲੀ ਸੱਚੀਆਂ ਘਟਨਾਵਾਂ ਆ, ਉਹਨਾਂ ਨੂੰ ਇਤਿਹਾਸ ਕਹਿ ਦਿੱਤਾ ਜਾਂਦਾ ਆ। ਤੇ ਹੁਣ ਅੱਜ ਅਸੀਂ ਇਹ ਵੇਖਣਾ ਕਿ ਸਾਡੀ ਜਿਹੜੀ ਸਿੱਖ ਹਿਸਟਰੀ ਆ, ਜਿਹੜਾ ਸਿੱਖ ਇਤਿਹਾਸ ਆ, ਉਹ ਅੱਜ ਕਿਸ ਰੂਪ ਦੇ ਵਿੱਚ ਸਾਨੂੰ ਮਿਲਦਾ ਆ, ਕਿ ਅਸੀਂ ਉਸ ਨੂੰ ਉਸ ਰੂਪ ਦੇ ਵਿੱਚ ਪ੍ਰਵਾਨ ਕਰ ਸਕਦੇ ਹਾਂ, ਐਕਸੈਪਟ ਕਰ ਸਕਦੇ ਹਾਂ। ਇਹ ਚੀਜ਼ ਧਿਆਨ ਨਾਲ ਸੁਣਿਓ। ਹੁਣ ਇਤਿਹਾਸ ਲਫ਼ਜ਼ ਮੈਂ ਤੁਹਾਨੂੰ ਬਿਲਕੁਲ ਹੀ ਸੰਖੇਪ, ਬਿਲਕੁਲ ਹੀ ਸੌਖੇ ਸ਼ਬਦਾਂ ਦੇ ਵਿੱਚ ਦੱਸਤਾ ਵੀ ਭੂਤਕਾਲ ਦੇ ਵਿੱਚ ਵਾਪਰੀਆਂ ਹੋਈਆਂ ਘਟਨਾਵਾਂ ਇਤਿਹਾਸ ਅਖਵਾਉਂਦੀਆਂ ਨੇ। ਹੁਣ ਅੱਗੇ ਚੱਲਿਓ, ਇਤਿਹਾਸ ਦੇ ਜਿਹੜੇ ਸੋਮੇ ਹੁੰਦੇ ਆ, ਇਤਿਹਾਸ ਮਿਲਦਾ ਕਿੱਥੋਂ ਆ? ਇਤਿਹਾਸ ਮਿਲਦਾ ਆ ਤਿੰਨ ਥਾਵਾਂ ਤੋਂ, ਤਿੰਨ ਜਗ੍ਹਾਵਾਂ ਤੋਂ। ਉਹ ਤਿੰਨੇ ਜਗ੍ਹਾਵਾਂ ਜਿਹੜੀਆਂ ਹੈਗੀਆਂ, ਸਭ ਤੋਂ ਪਹਿਲਾਂ ਮੌਖਿਕ ਇਤਿਹਾਸ, ਠੀਕ ਹੈ ਜੀ, ਦੂਸਰਾ ਹੈਗਾ ਆ ਯਾਦਗਾਰੀ ਇਤਿਹਾਸ, ਤੀਸਰਾ ਹੈਗਾ ਆ ਲਿਖਤੀ ਇਤਿਹਾਸ। ਮੌਖਿਕ ਇਤਿਹਾਸ ਦਾ ਮਤਲਬ ਹੁੰਦਾ ਜ਼ੁਬਾਨੀ। ਹੁਣ ਅੱਜ ਮੈਂ ਤੁਹਾਨੂੰ ਦੱਸ ਦਿੱਤਾ ਹੈ ਇਤਿਹਾਸ ਦੇ ਬਾਰੇ, ਤੁਸੀਂ ਅੱਗੇ ਗੱਲ ਕਰੋਗੇ ਇਤਿਹਾਸ ਜਿਹੜੀਆਂ ਉਹ ਵਾਪਰੀਆਂ ਹੋਈਆਂ ਘਟਨਾਵਾਂ ਦੇ ਬਾਰੇ, ਠੀਕ ਹੈ। ਕੋਈ ਜਿਹੜੀ ਘਟਨਾ ਵਾਪਰੀ ਹੈ ਤੁਸੀਂ ਅੱਗੇ ਸ਼ੇਅਰ ਕਰਦੇ ਹੋ, ਉਹ ਤੋਂ ਅੱਗੇ ਜਾਂਦੀ ਆ, ਤੇ ਇਹ ਹੁੰਦਾ ਮੌਖਿਕ ਇਤਿਹਾਸ, ਜਿਹੜਾ ਜ਼ੁਬਾਨੀ ਦਰ ਜ਼ੁਬਾਨੀ, ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਆ, ਉਹਨੂੰ ਕਹਿੰਦੇ ਆ ਮੌਖਿਕ ਇਤਿਹਾਸ। ਦੂਸਰਾ ਹੈਗਾ ਆ ਯਾਦਗਾਰੀ ਇਤਿਹਾਸ, ਜਿਹੜਾ ਨਿਸ਼ਾਨੀਆਂ ਦੇ ਰਾਹੀਂ ਲੱਭਦਾ ਆ। ਕੋਈ ਸਿੱਕੇ ਮਿਲ ਗਏ ਤੁਹਾਨੂੰ ਕਿਸੇ ਕਾਲ ਦੇ, ਕੋਈ ਤੁਹਾਨੂੰ ਮੋਹਰ ਮਿਲ ਗਈ, ਕੋਈ ਤੁਹਾਨੂੰ ਉਸ ਸਮੇਂ ਦੀਆਂ ਨਿਸ਼ਾਨੀਆਂ ਮਿਲ ਜਾਣ, ਉਹਨਾਂ ਨਾਲ ਸੰਬੰਧਿਤ ਕੋਈ ਕਿਲ੍ਹੇ ਮਿਲ ਜਾਣ, ਕੋਈ ਇਮਾਰਤਾਂ ਮਿਲ ਜਾਣ, ਉਹ ਹੁੰਦਾ ਜੀ ਯਾਦਗਾਰੀ ਇਤਿਹਾਸ। ਤੀਸਰਾ ਹੈਗਾ ਲਿਖਤੀ ਇਤਿਹਾਸ, ਜਿਹੜਾ ਰਿਟਨ ਦੇ ਵਿੱਚ ਮਿਲਦਾ ਆ, ਰਿਟਨ ਰਿਕਾਰਡ ਦੇ ਵਿੱਚ। ਇੱਕ ਤਾਂ ਰਿਟਨ ਰਿਕਾਰਡ ਜਿਹੜੇ ਦਸਤਾਵੇਜ਼ ਹੁੰਦੇ ਆ ਉਹਨਾਂ ਦੇ ਰਾਹੀਂ, ਇੱਕ ਹੁੰਦਾ ਆ ਜਿਹੜਾ ਕੋਈ ਲੇਖਕ ਲਿਖਦਾ ਆ ਕਿਸੇ ਹਿਸਟਰੀ ਦੇ ਬਾਰੇ, ਕਿਸੇ ਇਤਿਹਾਸ ਦੇ ਬਾਰੇ, ਠੀਕ ਹੈ ਜੀ। ਇਹ ਸਾਰੀਆਂ ਗੱਲਾਂ ਇਤਿਹਾਸ, ਸ਼ਬਦ ਨਿਰੂਪਣ ਤੇ ਇਤਿਹਾਸ ਦੇ ਜਿਹੜੇ ਸੋਮੇ, ਇਹ ਤੁਹਾਡੇ ਨਾਲ ਸਾਂਝ ਪਾ ਦਿੱਤੀ ਆ। ਅੱਗੇ ਚੱਲਦੇ ਹਾਂ ਸਿੱਖ ਇਤਿਹਾਸ ਤੇ। ਹੁਣ ਸਿੱਖ ਇਤਿਹਾਸ ਦੇ ਜਿਹੜੇ ਸੋਮੇ ਆ, ਇਹਨਾਂ ਸੋਮਿਆਂ ਨੂੰ ਅਸੀਂ ਵੇਖਣਾ, ਉਹਨਾਂ ਨੂੰ ਪਰਖਣਾ ਆ ਕਿ ਇਹ ਸਹੀ ਆ ਜਾਂ ਗਲਤ ਆ। ਤੁਸੀਂ ਇਹ ਧਿਆਨ ਦਿਓ। ਸਭ ਤੋਂ ਪਹਿਲਾਂ ਮੌਖਿਕ ਇਤਿਹਾਸ ਜਿਹੜਾ ਸਾਡੇ ਕੋਲ ਚੱਲਦਾ ਹੈ, ਜਿਹੜਾ ਪੀੜ੍ਹੀ ਦਰ ਪੀੜ੍ਹੀ ਅਸੀਂ ਸੁਣਿਆ। ਹੁਣ ਦੇਖੋ ਜੀ, ਜਿਹੜਾ ਮੌਖਿਕ ਇਤਿਹਾਸ ਹੁੰਦਾ, ਜਦੋਂ ਪੀੜ੍ਹੀ ਦਰ ਪੀੜ੍ਹੀ ਤੁਸੀਂ ਇੱਕ ਬੰਦੇ ਤੋਂ ਦੂਜੇ ਬੰਦੇ ਨੇ ਸੁਣਿਆ ਆ, ਦੂਜੇ ਤੋਂ ਤੀਜੇ ਨੇ ਸੁਣਿਆ, ਤੀਜੇ ਤੋਂ ਚੌਥੇ ਨੇ, ਹੌਲੀ ਹੌਲੀ ਜਿਹੜਾ ਅੱਗੇ ਵਧਿਆ ਆ। ਇਹਦੇ ਵਿੱਚ ਜਦੋਂ ਇੱਕ ਬੰਦਾ ਦੂਜੇ ਨੂੰ ਦੱਸਦਾ, ਤਾਂ ਉਹ ਜਦੋਂ ਉਹ ਭਾਵੇਂ ਰੀਅਲ ਸਟੋਰੀ ਦੱਸਦਾ ਹੋਵੇ, ਤਾਂ ਦੂਜੇ ਤੋਂ ਤੀਜੇ ਦੇ ਕੋਲ ਜਾਂਦੀ ਹੋਈ ਜਿਹੜਾ ਉਹ ਜਿਹੜੀ ਉਹਦੀ ਬੋਲੀ ਦੇ ਵਿੱਚੋਂ ਕੁਝ ਨਾ ਕੁਝ ਇੱਦਾਂ ਹੋ ਜਾਂਦਾ ਆ ਵੀ ਉਹ ਕੁਛ ਨਾ ਕੁਛ ਬਦਲ ਜਾਂਦਾ, ਕੁਛ ਵਾਧ ਘਾਟ ਹੋ ਜਾਂਦੀ ਆ। ਤੀਜੇ ਤੋਂ ਚੌਥੇ ਕੋਲੇ, ਚੌਥੇ ਤੋਂ ਪੰਜਵੇਂ ਕੋਲੇ, ਇੱਦਾਂ ਵਾਧ ਘਾਟ ਹੁੰਦੀ ਰਹਿੰਦੀ ਆ। ਤੇ ਇਹਦੇ ਨਾਲ ਇੱਕ ਟਾਈਮ ਪਾ ਕੇ ਜਿਹੜਾ ਮੌਖਿਕ ਇਤਿਹਾਸ ਦਾ ਜਿਹੜਾ ਮੂਲ ਰੂਪ ਹੁੰਦਾ, ਜਿੱਥੋਂ ਸ਼ੁਰੂ ਹੋਇਆ ਹੁੰਦਾ, ਉਹ ਆਪਣਾ ਮੂਲ ਰੂਪ ਗਵਾ ਬੈਠਦਾ ਆ। ਠੀਕ ਹੈ ਜੀ। ਕਹਿਣ ਦਾ ਭਾਵ ਜਿਹੜਾ ਸਿੱਖ ਇਤਿਹਾਸ ਆ, ਸਿੱਖ ਹਿਸਟਰੀ ਆ ਜਿਹੜੀ, ਉਹ ਲਗਭਗ 500-600 ਸਾਲ ਪੁਰਾਣੀ ਆ। 500-600 ਸਾਲ ਲਗਭਗ ਉਹਨੂੰ ਸ਼ੁਰੂਆਤ ਹੋਈ ਨੂੰ ਹੋ ਗਈ ਗੁਰੂ ਨਾਨਕ ਸਾਹਿਬ ਤੋਂ ਲੈ ਕੇ। ਤੇ ਉਹ ਜਿਹੜੀ ਇੰਨੀ ਪੁਰਾਣੀ ਹੋਣ ਕਰਕੇ ਤੇ ਹੋ ਸਕਦਾ ਵੀ ਉਹ ਮੌਖਿਕ ਇਤਿਹਾਸ ਸਾਡੇ ਕੋਲ ਉੱਦਾਂ ਦਾ ਨਾ ਮਿਲੇ। ਠੀਕ ਹੈ ਜੀ। ਦੂਸਰਾ ਹੈਗਾ ਯਾਦਗਾਰੀ ਇਤਿਹਾਸ। ਯਾਦਗਾਰੀ ਇਤਿਹਾਸ ਜਿਹੜਾ ਤੁਹਾਨੂੰ ਨਿਸ਼ਾਨੀਆਂ ਦੇ ਰਾਹੀਂ, ਕਿਲ੍ਹਿਆਂ ਦੇ ਰਾਹੀਂ, ਮੋਹਰ ਸਿੱਕਿਆਂ ਦੇ ਰਾਹੀਂ ਮਿਲੇ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਦੀ ਮੋਹਰ ਹੈਗੀ ਆ, ਤੁਸੀਂ ਅਕਸਰ ਹੀ ਸੁਣਿਆ ਹੋਣਾ, ਉਹ ਮਿਲਦੀ ਆ ਫਾਰਸੀ ਦੇ ਵਿੱਚ, ਉਹਦੀ ਹੈਗੀ ਆ ਦੇਗੋ ਤੇਗੋ ਫਤਿਹ ਓ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ, ਹੈ ਨਾ। ਸਿੱਕਾ ਜਦਵਰ ਹਰਦੋ ਆਲਮ ਤੇਗ ਨਾਨਕ ਬਾਹਿਬ ਅਸਤ, ਇਹ ਵਾਲਾ ਸਿੱਕਾ ਮਿਲਦਾ ਆ ਉਸ ਕਾਲ ਦਾ, ਨਾਨਕ ਸ਼ਾਹੀ ਰਾਜ ਦਾ। ਜਦੋਂ ਉਹਨੂੰ ਅਸੀਂ ਵੇਖਦੇ ਹਾਂ, ਉਹ ਹੈਗਾ ਇਤਿਹਾਸ, ਯਾਦਗਾਰੀ ਇਤਿਹਾਸ। ਜਦੋਂ ਤੁਸੀਂ ਹੁਣ ਕਿਲ੍ਹਿਆਂ ਨੂੰ ਵੇਖਦੇ ਹੋ ਤਾਂ ਸਾਡੇ ਕੋਲ ਕਿਲ੍ਹੇ ਨਹੀਂ ਹੈਗੇ, ਸਾਡੇ ਕੋਲ ਚਮਕੌਰ ਦੀ ਗੜ੍ਹੀ ਨਹੀਂ ਹੈਗੀ, ਸਾਡੇ ਕੋਲ ਫਤਿਹਗੜ੍ਹ ਸਾਹਿਬ ਦਾ ਪੂਰਾ ਜਿਹੜੇ ਸਾਡੇ ਕੋਲ ਆਰਕਿਓਲੋਜੀ ਦੇ ਜਿਹੜੇ ਪੈਮਾਨੇ ਸੀ ਉਹ ਹੋਣੇ ਚਾਹੀਦੇ ਸੀ, ਉਹ ਨਹੀਂ ਹੈਗੇ, ਹੈ ਨਾ। ਭਾਵ ਜੋ ਕੁਛ ਵਾਪਰਿਆ ਸੀ, ਜਿਹੜੀਆਂ ਜਗ੍ਹਾਵਾਂ 'ਤੇ ਵਾਪਰਿਆ ਸੀ, ਜਿਹੜੀਆਂ ਥਾਵਾਂ 'ਤੇ ਵਾਪਰਿਆ ਸੀ, ਜੋ ਜੋ ਚੀਜ਼ਾਂ ਸਾਡੇ ਕੋਲ ਹੋਣੀਆਂ ਚਾਹੀਦੀਆਂ ਸੀ, ਉਹ ਸਾਡੇ ਕੋਲ ਨਹੀਂ ਹੈ। ਠੀਕ ਹੈ ਜੀ। ਤੇ ਹੁਣ ਯਾਦਗਾਰੀ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇੱਥੇ ਮਿਸ ਹੋ ਚੁੱਕਿਆ ਆ ਸਾਡੇ ਕੋਲੋਂ, ਉਹ ਟਾਈਮ ਅਸੀਂ ਗੁਆ ਬੈਠੇ ਹਾਂ, ਸਿੱਖ ਜਿਹੜੇ ਉਹ ਗੁਆ ਬੈਠੇ ਆ, ਉਹ ਹੈਗਾ ਵੀ ਸਾਡੀਆਂ ਨਿਸ਼ਾਨੀਆਂ ਸੀ ਜਿਹੜੀਆਂ, ਉਹ ਕਾਰ ਸੇਵਾ ਵਾਲੇ ਬਾਬੇ, ਠੀਕ ਹੈ ਜੀ, ਮੈਂ ਨਾਮ ਲੈ ਰਿਹਾ, ਕਾਰ ਸੇਵਾ ਵਾਲੇ ਬਾਬੇ, ਅਕਸਰ ਇਹਨਾਂ ਸੰਪਰਦਾਵਾਂ ਚੱਲਦੀਆਂ ਨੇ ਤੇ ਇਹਨਾਂ ਨੇ ਉਹਦੀ ਸਾਰੀ ਮਾਰ ਸੇਵਾ ਕਰ ਦਿੱਤੀ ਆ। ਠੀਕ ਹੈ ਜੀ।
ਟੋਟਲੀ ਸਾਡਾ ਜਿੰਨਾ ਜਿੰਨਾ ਕੁ ਸਾਡੇ ਪੁਰਾਣੇ ਤੋਂ ਪੁਰਾਣੇ ਜਿਹੜੇ ਸਾਨੂੰ ਕੁਛ ਮਿਲਣਾ ਚਾਹੀਦਾ ਸੀ, ਉਹ ਇਹਨਾਂ ਨੇ ਸਭ ਕੁਛ ਖਤਮ ਕਰ ਦਿੱਤਾ। ਜਿਵੇਂ ਕੁਝ ਸਾਲ ਪਹਿਲਾਂ, ਕੁਝ ਕੁ ਦਹਾਕੇ ਪਹਿਲਾਂ ਚਮਕੌਰ ਦੀ ਗੜ੍ਹੀ ਸਲਾਮਤ ਸੀ, ਠੀਕ ਹੈ ਜੀ। ਅੱਜ ਉਹਨੂੰ ਢਾਹ ਕੇ ਉਹਦੇ ਉੱਤੇ ਇੱਕ ਨਵਾਂ ਸਟਰਕਚਰ ਖੜ੍ਹਾ ਕਰ ਦਿੱਤਾ ਆ, ਜਿਹੜਾ ਕਿ ਸਾਨੂੰ ਉਸ ਰੂਪ ਦੇ ਵਿੱਚ ਯਾਦ ਨਹੀਂ ਦਵਾ ਸਕਦਾ, ਠੀਕ ਹੈ ਜੀ। ਤੀਸਰਾ ਹੈਗਾ ਰਿਟਨ ਇਤਿਹਾਸ, ਲਿਖਤੀ ਇਤਿਹਾਸ। ਜਿਹੜੇ ਦਸਤਾਵੇਜ਼ ਸਾਨੂੰ ਉਸ ਸਮੇਂ ਦੇ ਮਿਲਦੇ ਆ, ਉਹਨਾਂ ਦੇ ਅਕੋਰਡਿੰਗ ਜਦੋਂ ਲਿਖਿਆ ਜਾਂਦਾ ਹੈ ਲਿਖਤੀ ਇਤਿਹਾਸ, ਉਹ ਤਾਂ ਠੀਕ ਓਕੇ, ਠੀਕ ਹੈ ਜੀ, ਉਹਦੇ ਤੋਂ ਤਾਂ ਅਸੀਂ ਗੱਲ ਕਰ ਸਕਦੇ ਹਾਂ। ਪਰ ਜਿਹੜਾ ਉਦੋਂ ਬਾਅਦ ਦੇ ਵਿੱਚ ਲਿਖਿਆ ਗਿਆ, ਆਮ ਤੌਰ ਤੇ ਸਿੱਖ ਇਤਿਹਾਸ ਆ ਜਿਹੜਾ, ਉਹ ਪਾਤਸ਼ਾਹੀਆਂ ਦੇ ਸਮੇਂ ਨਹੀਂ ਲਿਖਿਆ ਗਿਆ, ਬਹੁਤ ਟਾਈਮ ਬਾਅਦ ਦੇ ਵਿੱਚ ਲਿਖਿਆ ਗਿਆ। ਜਿਨ੍ਹਾਂ ਨੇ ਵੀ ਲਿਖਿਆ, ਉਹਨਾਂ ਨੇ ਵਿਰੋਧ ਦੇ ਵਿੱਚ ਲਿਖਿਆ। ਉਹਦੇ ਵਿੱਚੋਂ ਸਾਨੂੰ ਫਿਰ ਵੀ ਕੁਛ ਨਾ ਕੁਛ ਮਿਲ ਜਾਂਦਾ ਸਾਡੀਆਂ ਪਾਤਸ਼ਾਹੀਆਂ ਦੇ ਬਾਰੇ, ਸਾਡੇ ਸਿੱਖ ਇਤਿਹਾਸ ਦੇ ਬਾਰੇ। ਪਰ ਜਦੋਂ ਬਾਅਦ ਦੇ ਵਿੱਚ ਲਿਖਿਆ, ਉਹਨਾਂ ਨੇ ਟੋਟਲੀ ਕਮੀਨਗੀ ਕੀਤੀ ਹੈ ਉਹਦੇ ਵਿੱਚ, ਠੀਕ ਹੈ ਜੀ। ਮੈਂ ਨਾਮ ਲੈ ਦੇਣਾ ਵਾ, ਕੁਝ ਕੁ ਸਰੋਤਾਂ ਦੇ ਨਾਮ ਲੈ ਦੇਣਾ ਜਿਹੜੇ ਪੁਰਾਣੇ ਜਿਹੜੇ ਚੱਲਦੇ ਆ ਰਹੇ ਆ, ਜਿਨ੍ਹਾਂ ਦੀ ਕਥਾ ਵੀ ਗੁਰਦੁਆਰਿਆਂ ਦੇ ਵਿੱਚ ਹੁੰਦੀ ਆ, ਅਕਸਰ ਹੀ ਉਹਨਾਂ ਨੂੰ ਆਧਾਰ ਬਣਾ ਕੇ ਜਿਹੜੀ ਕਥਾ ਕੀਤੀ ਜਾਂਦੀ ਆ, ਉਹ ਹੈਗੇ ਆ ਜਿਵੇਂ ਕਵੀ ਸੰਤੋਖ ਸਿੰਘ ਨੇ ਲਿਖਿਆ ਗੁਰਪ੍ਰਤਾਪ ਸੂਰਜ ਗ੍ਰੰਥ, ਉਹਦੇ ਨਾਨਕ ਪ੍ਰਕਾਸ਼ ਤੇ ਸੂਰਜ ਪ੍ਰਕਾਸ਼ ਦੇ ਦੋ ਭਾਗ ਹੈਗੇ ਆ। ਗਿਆਨੀ ਗਿਆਨ ਸਿੰਘ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ, ਠੀਕ ਹੈ। ਰਤਨ ਸਿੰਘ ਭੰਗੂ ਨੇ ਲਿਖਿਆ ਪ੍ਰਾਚੀਨ ਪੰਥ ਪ੍ਰਕਾਸ਼ ਤੇ ਗਿਆਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਲਿਖਿਆ। ਇੱਦਾਂ ਦੇ ਸਾਨੂੰ ਬਹੁਤ ਕੁਛ ਮਿਲ ਜਾਂਦਾ ਆ। ਤੇ ਹੁਣ ਉਹ ਜਿਹੜਾ ਸਾਨੂੰ ਪੂਰੇ ਦਾ ਪੂਰਾ ਸਾਨੂੰ ਵੇਖਣਾ ਪਏਗਾ ਕਿ ਇਹ ਇਤਿਹਾਸ ਜਿਹੜਾ ਹੁਣ ਅਸੀਂ ਸਾਡੇ ਤੇ ਸਵਾਲ ਇਹ ਆ ਸਿੱਖਾਂ ਤੇ ਵੀ ਅਸੀਂ ਸਿੱਖ ਇਤਿਹਾਸ ਦੀ ਨੂੰ ਜੇ ਇਹ ਦੇਖਣਾ ਕਿ ਇਹ ਸਹੀ ਆ ਜਾਂ ਗਲਤ ਆ, ਉਹ ਅਸੀਂ ਕਿਵੇਂ ਵੇਖੀਏ, ਇਹਦੀ ਪੜਚੋਲ ਕਿਵੇਂ ਕਰੀਏ, ਇਹਦਾ ਐਨਾਲਿਸਿਸ ਕਿਵੇਂ ਕਰੀਏ? ਉਹ ਹੈਗਾ ਜੀ ਸਾਡੇ ਕੋਲ ਇੱਕੋ ਇੱਕ ਪੈਮਾਨਾ ਆ, ਇੱਕੋ ਇੱਕ ਆਧਾਰ ਹੈਗਾ ਆ, ਠੀਕ ਹੈ ਜੀ। ਦੇਖੋ, ਇਹਦੇ ਨਾਲ ਤਾਂ ਲਗਭਗ ਸਾਰੇ ਗੱਲ ਸਹਿਮਤ ਹੋਣਗੇ ਵੀ ਜਿਹੜਾ ਪਾਤਸ਼ਾਹੀਆਂ ਨੇ ਜੋ ਕੁਝ ਲਿਖਿਆ, ਜਿਹੜੇ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਜਿੰਨਾ ਸਾਡੇ ਕੋਲੇ ਮੂਲ ਰੂਪ ਅਜੋਕਾ ਹੈ ਜਾਂ ਪੁਰਾਣਾ ਜਿੰਨਾ ਮਿਲਦਾ ਆ, ਉਹ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮੂਲ ਰੂਪ ਉਹ ਪਾਤਸ਼ਾਹੀਆਂ ਦਾ ਹੰਢਾਇਆ ਹੋਇਆ ਉਹਨਾਂ ਦਾ ਵਿਚਾਰ ਆ, ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਉਹ, ਠੀਕ ਹੈ ਜੀ। ਇਹ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਜਦੋਂ ਪਿੰਡੇ ਤੇ ਹੰਢਾਇਆ ਤੇ ਜਦੋਂ ਹੁਣ ਅਸੀਂ ਹਿਸਟਰੀ ਆ ਜਿਹੜੀ, ਹਿਸਟਰੀ ਨੂੰ ਉਹ ਵਿਚਾਰ ਦੇ ਨਾਲ ਮੇਲਦੇ ਆ, ਉਹ ਕੀ ਹੁੰਦਾ ਆ, ਉਹ ਪਿੰਡੇ ਤੇ ਹੰਢਾਇਆ ਹੋਇਆ ਵਿਚਾਰ ਜਿਹੜਾ ਹੈਗਾ ਹਿਸਟਰੀ ਦੇ ਨਾਲ ਮੇਲ ਨਹੀਂ ਖਾਂਦਾ, ਜਾਂ ਇਹ ਕਹਿ ਲਓ ਕਿ ਹਿਸਟਰੀ ਉਹਦੇ ਨਾਲ ਮੇਲ ਨਹੀਂ ਖਾਂਦੀ, ਇਹ ਜ਼ਿਆਦਾ ਬੈਟਰ ਆ। ਜਦੋਂ ਉਹ ਮੇਲ ਨਹੀਂ ਖਾਂਦੀ ਆ ਤਾਂ ਸੁਭਾਵਿਕ ਗੱਲ ਆ ਵੀ ਉੱਥੇ ਵਿਰੋਧਾਭਾਸ ਖੜ੍ਹਾ ਹੋ ਜਾਂਦਾ ਦੋਨੇ ਥਾਵਾਂ ਤੇ, ਇਤਿਹਾਸ ਦੇ ਵਿੱਚ ਤੇ ਵਿਚਾਰ ਦੇ ਵਿੱਚ, ਸਿਧਾਂਤ ਜਿਹਨੂੰ ਕਹਿ ਦਿੰਦੇ ਆ ਆਪਾਂ, ਆਈਡੀਆ ਕਹਿ ਦਿੰਦੇ ਆ, ਹੈ ਨਾ, ਉਹਦੇ ਵਿੱਚ ਵਿਰੋਧ ਖੜ੍ਹਾ ਹੋ ਜਾਂਦਾ। ਹੁਣ ਇਹ ਵਿਰੋਧ ਨਹੀਂ ਪੈਦਾ ਹੋਣ ਦੇਣਾ, ਠੀਕ ਹੈ ਜੀ। ਅਸੀਂ ਉਹਨੂੰ ਵੇਖਣਾ ਆ, ਪਰਖਣਾ ਆ, ਉਹ ਪਰਖਾਂਗੇ ਜੀ ਅਸੀਂ ਜਿਹੜੇ ਪਹਿਲੇ ਸਰੋਤ ਤੇ। ਹੁਣ ਦੇਖੋ ਜੀ, ਜਿਹੜੇ ਸਰੋਤ ਵੀ, ਲਿਖਤੀ ਸਰੋਤ ਵੀ ਹੁੰਦੇ ਆ ਨਾ, ਉਹ ਦੋ ਤਰੀਕਿਆਂ ਦੇ ਹੁੰਦੇ ਆ, ਠੀਕ ਹੈ ਜੀ। ਇੱਕ ਹੁੰਦੇ ਆ ਪ੍ਰਾਇਮਰੀ ਸੋਰਸ, ਮੁੱਢਲੇ ਸਰੋਤ, ਦੂਸਰੇ ਹੁੰਦੇ ਆ ਸੈਕੰਡਰੀ ਸੋਰਸ, ਠੀਕ ਹੈ ਜੀ। ਦੂਜੇ ਨੰਬਰ ਤੇ ਜਿਹੜੇ ਹੁੰਦੇ ਆ, ਦੂਜੇ ਤੀਜੇ ਜਿੰਨੇ ਵੀ ਹੈਗੇ ਆ। ਦੇਖੋ, ਜਿਹੜੇ ਪ੍ਰਾਇਮਰੀ ਸਰੋਤ ਆ, ਸਿੱਖਾਂ ਦਾ ਪ੍ਰਾਇਮਰੀ ਸਰੋਤ ਹੈਗਾ ਸਿਰਫ ਇੱਕੋ ਇੱਕ ਗੁਰੂ ਗ੍ਰੰਥ ਸਾਹਿਬ, ਠੀਕ ਹੈ ਜੀ। ਤੇ ਜਿਹੜੇ ਸੈਕੰਡਰੀ ਸਰੋਤ ਆ, ਉਹਦੇ ਵਿੱਚ ਤੁਸੀਂ ਕਿਸੇ ਨੂੰ ਵੀ ਲੈ ਸਕਦੇ ਹੋ। ਤੁਸੀਂ ਜਿੰਨੇ ਵੀ ਗ੍ਰੰਥ ਜੋ ਵੀ ਆਉਂਦਾ ਆ, ਜਿੰਨੇ ਵੀ ਜਿਹੜੇ ਸਾਰੇ ਹੈਗੇ ਆ, ਉਹ ਈਵਨ ਕਿ ਜਿਹੜੇ ਉਸ ਸਮੇਂ ਦਾ ਲਿਖਤੀ ਇਤਿਹਾਸ ਵੀ, ਉਹ ਵੀ ਆਊਗਾ ਸੈਕੰਡਰੀ ਰਿਸੋਰਸਸ ਦੇ ਵਿੱਚ। ਸਿੱਖ ਜਿਹੜਾ ਸਿੱਖੀ ਦੇ ਅਨੁਸਾਰ ਜਦੋਂ ਉਹ ਦੂਸਰੇ ਨੰਬਰ ਤੇ ਆਊਗਾ ਤੇ ਫਿਰ ਸਾਨੂੰ ਸੋਚਣਾ ਪਏਗਾ ਕਿ ਅਸੀਂ ਕੀ ਕਰ ਰਹੇ ਹਾਂ। ਅਸੀਂ ਕਰ ਰਹੇ ਹਾਂ ਸੈਕੰਡਰੀ ਰਿਸੋਰਸਸ ਨੂੰ ਪ੍ਰਾਇਮਰੀ ਰਿਸੋਰਸਸ ਤੇ ਪਰਖਣਾ ਸੀਗਾ, ਪਰ ਅੱਜ ਕੱਲ੍ਹ ਕੀ ਹੋ ਰਿਹਾ? ਪ੍ਰਾਇਮਰੀ ਰਿਸੋਰਸ ਨੂੰ ਪਰਖਿਆ ਜਾ ਰਿਹਾ ਸੈਕੰਡਰੀ ਰਿਸੋਰਸਾਂ ਤੇ। ਜਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਪਰਖ ਰਹੇ ਹਾਂ ਅਸੀਂ ਕਵੀ ਸੰਤੋਖ ਸਿੰਘ ਦੇ ਨਾਲ ਮਿਲ ਕੇ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪਰਖ ਰਹੇ ਹਾਂ ਅਸੀਂ ਗਿਆਨੀ ਗਿਆਨ ਸਿੰਘ ਦੇ ਪੰਥ ਪ੍ਰਕਾਸ਼, ਰਤਨ ਸਿੰਘ ਭੰਗੂ ਦੇ ਪੰਥ ਪ੍ਰਕਾਸ਼ ਨਾਲ ਮਿਲ ਕੇ, ਤਾਂ ਉੱਥੇ ਵਿਰੋਧਾਭਾਸ ਖੜਾ ਹੋਣਾ ਹੀ ਹੋਣਾ ਆ। ਸਾਨੂੰ ਸੋਚਣ ਦੀ ਲੋੜ ਆ, ਅਸੀਂ ਪ੍ਰਾਇਮਰੀ ਸਰੋਤ ਨੂੰ ਸੈਕੰਡਰੀ ਸਰੋਤਾਂ ਤੇ ਨਹੀਂ ਪਰਖ ਸਕਦੇ। ਇਹ ਪੈਮਾਨਾ ਸਾਨੂੰ ਨਿਰਧਾਰਤ ਕਰਨਾ ਪਏਗਾ। ਅਸੀਂ ਹਮੇਸ਼ਾ ਹੀ ਸੈਕੰਡਰੀ ਰਿਸੋਰਸ ਆ ਜਿਹੜੇ, ਉਹ ਪ੍ਰਾਇਮਰੀ ਸਰੋਤਾਂ ਤੇ ਪਰਖਾਂਗੇ। ਜਦੋਂ ਜੇ ਪ੍ਰਾਇਮਰੀ ਸਰੋਤ ਅਲਾਓ ਕਰੂਗਾ ਵੀ ਇਹ ਗੱਲ ਸਹੀ ਆ, ਤਾਂ ਅਸੀਂ ਮੰਨਾਂਗੇ, ਅਦਰਵਾਈਜ਼ ਅਸੀਂ ਉਹਨੂੰ ਰੱਦ ਕਰ ਦਿਆਂਗੇ, ਉਹਨੂੰ ਮੁੱਢੋਂ ਰੱਦ ਕਰ ਦਿਆਂਗੇ, ਨਹੀਂ ਇਹ ਸਾਡਾ ਨਹੀਂ ਹੋ ਸਕਦਾ। ਜਿਵੇਂ ਕਿ ਦਸਮ ਗ੍ਰੰਥ ਦਾ ਹੋ ਗਿਆ, ਜਿਵੇਂ ਕਿ ਜਿੰਨੇ ਵੀ ਹੈਗੇ ਆ ਨਾ ਗ੍ਰੰਥ ਜਿਹੜੇ ਹੈਗੇ ਆ, ਸਾਨੂੰ ਸਾਰਿਆਂ ਨੂੰ ਵੇਖਣਾ ਪਏਗਾ, ਸਾਨੂੰ ਨਿਰਧਾਰਤ ਕਰਨਾ ਪਏਗਾ ਵੀ ਅਸੀਂ ਪ੍ਰਾਇਮਰੀ ਸਰੋਤ ਨੂੰ ਸੈਕੰਡਰੀ ਤੇ ਪਰਖਣਾ ਜਾਂ ਸੈਕੰਡਰੀ ਨੂੰ ਪ੍ਰਾਇਮਰੀ ਤੇ ਪਰਖਣਾ। ਤੇ ਜਿਹੜੇ ਸਾਡੇ ਕੋਲ ਤਿੰਨੇ ਇਤਿਹਾਸ ਦੇ ਸੋਮੇ ਜਿੱਥੋਂ ਅਸੀਂ ਇਤਿਹਾਸ ਕਲੈਕਟ ਕਰਦੇ ਹਾਂ, ਮੈਂ ਦੁਬਾਰਾ ਬੋਲ ਦਿੰਦਾ, ਮੌਖਿਕ, ਯਾਦਗਾਰੀ ਤੇ ਲਿਖਤੀ। ਮੌਖਿਕ ਖਤਮ, ਯਾਦਗਾਰੀ ਖਤਮ ਕਰ ਦਿੱਤਾ ਗਿਆ, ਲਗਭਗ 95% ਖਤਮ ਆ, 90% ਲਗਭਗ। ਥਰਡ ਹੈਗਾ ਜਿਹੜਾ, ਤੀਸਰਾ ਹੈਗਾ ਜਿਹੜਾ ਲਿਖਤੀ ਇਤਿਹਾਸ। ਲਿਖਤੀ ਇਤਿਹਾਸ ਅਸੀਂ ਪ੍ਰਾਇਮਰੀ ਸਰੋਤਾਂ ਤੇ, ਅਸੀਂ ਵਿਚਾਰ ਨੂੰ ਇਤਿਹਾਸ ਦੇ ਨਾਲ ਨਹੀਂ, ਜੇ ਤੁਸੀਂ ਵਿਚਾਰ ਨੂੰ ਅਲੱਗ ਲੈ ਕੇ ਚੱਲੋਗੇ ਵੀ ਇਤਿਹਾਸ ਅਲੱਗ ਹੁੰਦਾ, ਵਿਚਾਰ ਅਲੱਗ ਹੁੰਦਾ, ਉਹ ਮਿਥਿਹਾਸ ਬਣਨਾ ਆ।
ਠੀਕ ਹੈ ਜੀ। ਉਹ ਅਸੀਂ ਇਸ ਲਈ ਮਿਥਿਹਾਸ ਹੁੰਦਾ ਮੀਨਸ ਕਿ ਜਿਹੜੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਨਹੀਂ, ਕਾਲਪਨਿਕ ਘਟਨਾਵਾਂ ਜਿਹੜੀਆਂ ਮਨੋਕਲਪਿਤ ਆ। ਤੇ ਇਹਨਾਂ ਸਰੋਤਾਂ ਦੇ ਵਿੱਚ ਜਿਹੜੇ ਇਤਿਹਾਸ ਦੇ ਸਰੋਤ ਦੱਸੇ ਜਾਂਦੇ ਆ ਲਿਖਤੀ, ਇਹ ਲਗਭਗ ਮਿਥਿਹਾਸ ਹੀ ਆ, ਜਿਨ੍ਹਾਂ ਦੇ ਵਿੱਚ ਕਾਲਪਨਿਕ ਘਟਨਾਵਾਂ ਜ਼ਿਆਦਾ ਤੇ ਸੱਚ ਘਟਨਾਵਾਂ ਜਿਹੜੀਆਂ ਵਾਪਰੀਆਂ ਹੋਈਆਂ ਘਟਨਾਵਾਂ ਉਹ ਘੱਟ ਦੱਸੀਆਂ ਗਈਆਂ। ਸੋ ਮੇਰੀ ਵੀਡੀਓ ਬਣਾਉਣ ਦਾ Singh Sabha ਦੇ ਉੱਪਰ ਇਹੀ ਜਿਹੜਾ ਮਕਸਦ ਸੀ, ਅਸੀਂ ਇਤਿਹਾਸ ਨੂੰ ਵੇਖੀਏ, ਇਤਿਹਾਸ ਨੂੰ ਪਰਖੀਏ, ਇਤਿਹਾਸ ਦੇ ਤਿੰਨੇ ਸਰੋਤਾਂ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਕਰੀਏ ਤੇ ਪ੍ਰਾਇਮਰੀ ਸਰੋਤ ਆ ਜਿਹੜਾ ਉਹਨੂੰ ਵਾਚ ਕੇ ਫਿਰ ਸੈਕੰਡਰੀ ਸਰੋਤਾਂ ਨੂੰ ਪਰਖੀਏ ਪ੍ਰਾਇਮਰੀ ਸਰੋਤ ਦੇ ਉੱਤੇ, ਨਾ ਕਿ ਸੈਕੰਡਰੀ ਸਰੋਤਾਂ ਨੂੰ ਪ੍ਰਾਇਮਰੀ ਸਰੋਤਾਂ ਦੇ ਉੱਤੇ। ਠੀਕ ਹੈ ਜੀ, ਬਹੁਤ ਸ਼ੁਕਰੀਆ, ਧੰਨਵਾਦ। ਆਸ ਕਰਦਾ ਹਾਂ ਕਿ ਮੇਰੀ ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰੋਗੇ ਤੇ ਸਾਡੇ ਇਸ Singh Sabha channel ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਜਿਹੜਾ ਬਟਨ ਹੈ ਉਹ ਪ੍ਰੈਸ ਜ਼ਰੂਰ ਕਰ ਲਿਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ ਜੀ। ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ। ਗੁਰੂ ਫਤਿਹ ਜੀ।